ਹਾਂਜੀ ਰੰਧਾਵਾ ਜੀ, ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਜੇ, ਫਰੀਦਕੋਟ ਹਲਕੇ ਤੋਂ ਲੋਕ ਸਭਾ ਦੀ ਸੀਟ ਦੀ ਦਾਅਵੇਦਾਰੀ ਕਰ ਰਹੇ ਕਾਂਗਰਸ ਤੋਂ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅਜੇਪਾਲ ਸਿੰਘ ਰੰਧਾਵਾ, vice chairman Punjab Pradesh Congress committee, S C ਵਿਭਾਗ, ਇੰਚਾਰਜ ਮਾਝਾ ਜ਼ੋਨ। ਜਿੱਥੋਂ ਤੱਕ ਫਰੀਦਕੋਟ ਵਿਧਾਨ ਸਭਾ ਹਲਕੇ, ਲੋਕ ਸਭਾ ਹਲਕੇ ਦੀ ਤੁਸੀਂ ਗੱਲ ਕੀਤੀ ਹੈ, ਮੈਂ ਦੋ ਹਜ਼ਾਰ ਬਾਈ ਚ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕਰਕੇ ਪਹਿਲਾ ਅਧਿਆਇ ਸ਼ੁਰੂ ਕਰਨ ਕੀਤਾ ਸੀ, ਇਮਾਨਦਾਰੀ ਤੇ ਨੇਕ ਨੀਤੀ ਦੀ ਰਾਜਨੀਤੀ, ਸੱਚਾ ਸੁੱਚਾ ਉੱਚਾ ਮਕਾਮ, ਪਿਆਰ ਵਿਸ਼ਵਾਸ ਇਤਬਾਰ ਦਾ ਸੋਮਾ ਰਾਜਨੀਤੀ। ਇਹ ਮੇਰੇ ਦਿਲ ਤੇ ਦਿਮਾਗ ਤੇ। ਫਰੀਦਕੋਟ ਦੀ ਤੁਸੀਂ ਗੱਲ ਕੀਤੀ ਏ, ਫਰੀਦਕੋਟ 'ਚ ਇੱਕ ਵੱਡਾ ਇਨਫਰਾਸਟ੍ਰਕਚਰ ਏ ਸ਼ੈਲਰਾਂ ਦਾ, ਦਾਣਾ ਮੰਡੀਆਂ ਦਾ, ਆੜ੍ਹਤੀਆਂ ਦਾ, ਲੇਬਰ ਦਾ, ਕਿਸਾਨਾਂ ਦਾ। ਔਰ ਜੇ ਮੈਂ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦਾ ਤਿਆਗ ਕੀਤਾ ਏ ਤੇ ਪੰਜਾਬ 'ਚ ਚੌਂਤੀ ਜਥੇਬੰਦੀਆਂ ਨੇ ਔਰ ਜਥੇਬੰਦੀਆਂ ਦਾ ਮੈਨੂੰ ਸਮਰਥਨ ਏ ਔਰ ਮੈਂ ਸਮਝਦਾ ਕਿ ਸਮੁੱਚੀਆਂ ਜਥੇਬੰਦੀਆਂ ਮੰਡੀ ਬੋਰਡ ਦਾ ਇਨਫਰਾਸਟ੍ਰਕਚਰ, ਸ਼ੈਲਰ, ਆੜ੍ਹਤੀਏ, ਲੇਬਰ, ਕਿਸਾਨ, ਜਦੋਂ ਕਾਂਗਰਸ ਦਾ ਲੀਡਰ ਅਤੇ ਕਾਂਗਰਸ ਦਾ ਵਰਕਰ ਲੋਕ ਸਭਾ ਹਲਕਾ ਫਰੀਦਕੋਟ 'ਚ ਨਾਲ ਲੱਗੂਗਾ ਤਾਂ ਆਪਾਂ ਯਕੀਨਨ ਜਿੱਤ ਪ੍ਰਾਪਤ ਕਰ ਸਕਾਂਗੇ।
ਜੀ, ਅਹ ਤੁਹਾਡੇ ਵੱਲੋਂ ਇੱਕ ਕਿਤਾਬਚਾ ਵੀ ਲਾਂਚ ਕੀਤਾ ਗਿਆ ਹੈ, ਕੀ ਹੈ ਉਹ ਸਾਰਾ ਕਿਤਾਬ?
ਦੇਖੋ, ਮੈਂ ਬਾਈ ਦੇ ਵਿੱਚ ਵੀ ਇਹ ਐਕਸਰਸਾਈਜ਼ ਕੀਤੀ ਸੀ ਜੀ ਅਟਾਰੀ ਵਿਧਾਨ ਸਭਾ ਹਲਕੇ ਲਈ। ਇਹ ਉਹ ਸਿਸਟਮ ਹੈ ਜਿਹੜਾ ਵੋਟ ਪਰਸੈਂਟੇਜ ਵਧਾਉਂਦਾ ਹੈ। ਜਦੋਂ ਇੱਕ ਪਿੰਡ ਨਾਲ ਸੰਬੰਧਿਤ ਪਿੰਡ 'ਚ ਰਹਿਣ ਵਾਲੇ ਹਰ ਵਿਅਕਤੀ, ਚਾਹੇ ਉਹ ਕਿਸਾਨ ਆਗੂ ਨੇ, ਚਾਹੇ ਉਹ ਸਰਪੰਚ ਨੇ, ਸਾਬਕਾ ਸਰਪੰਚ ਨੇ, ਮੈਂਬਰ ਨੇ, ਚੌਕੀਦਾਰ ਨੇ, ਜੀਓਜੀ ਨੇ, ਬੀਐਲਓ ਨੇ, ਆਂਗਣਵਾੜੀ ਨੇ, ਆਸ਼ਾ ਵਰਕਰ ਨੇ, ਜਦੋਂ ਸਾਰੇ ਆਪਾਂ ਰਜਿਸਟਰਡ ਕਰਾਂਗੇ, ਉਹਨਾਂ ਦੇ ਮੋਬਾਈਲ ਨੰਬਰ ਇਹਦੇ 'ਚ ਦਰਜ ਹੋਣਗੇ, ਉਹਨਾਂ ਦੇ ਸਾਈਨ ਹੋਣਗੇ। ਇਸੇ ਤਰ੍ਹਾਂ ਕਾਂਗਰਸ ਦਾ ਕਾਰਿਆਕਰਤਾ ਉਹ ਕਦੋਂ ਤੋਂ ਕਾਂਗਰਸੀ ਹੈ, ਤਾਂ ਕਿ ਉਹਦੀ ਸਨਿਆਰਤਾ ਭੰਗ ਨਾ ਹੋਵੇ, ਆਉਣ ਵਾਲੇ ਸਮੇਂ 'ਚ ਉਹਦਾ ਬਣਦਾ ਮਾਨ ਸਨਮਾਨ ਉਹਨੂੰ ਦਿੱਤਾ ਜਾ ਸਕੇ। ਉਹਨਾਂ ਨੂੰ ਇੱਥੇ ਰਜਿਸਟਰਡ ਕਰ ਲਵਾਂਗੇ ਵੀ ਉਹ ਕਦੋਂ ਤੋਂ ਕਾਂਗਰਸੀ ਨੇ। ਇਸੇ ਤਰ੍ਹਾਂ ਪਿੰਡ 'ਚ ਪੜ੍ਹ ਰਹੇ ਦਸਵੀਂ, ਬਾਰ੍ਹਵੀਂ, ਬੀਏ, ਐਮਏ ਜਾਂ ਵੱਧ ਪੜ੍ਹੇ, ਉਹਨਾਂ ਦੀ ਸੂਚੀ ਇਸ ਕਿਤਾਬਚੇ 'ਚ ਦਰਜ ਕਰ ਲਵਾਂਗੇ। ਇਸੇ ਹੀ ਤਰ੍ਹਾਂ ਖੇਡਾਂ ਖੇਡਣ ਵਾਲੇ, ਪਿੰਡ ਨਾਲ ਸੰਬੰਧਿਤ ਖੇਡਾਂ ਨੂੰ ਪ੍ਰਮੋਟ ਕਰਨ ਵਾਲੇ, ਉਹਨਾਂ ਨੂੰ ਦਰਜ ਕਰ ਲਵਾਂਗੇ। ਪਿੰਡ 'ਚ ਰਹਿਣ ਵਾਲੇ ਸਰਕਾਰੀ ਮੁਲਾਜ਼ਮ ਤੇ ਰਿਟਾਇਰਡ ਹੋ ਚੁੱਕੇ ਮੁਲਾਜ਼ਮ ਜਦੋਂ ਇਹਦੇ 'ਚ ਰਜਿਸਟਰ ਕਰ ਲਵਾਂਗੇ। ਇੱਥੇ ਬਸ ਹੀ ਨਹੀਂ, ਜਦੋਂ ਪਿੰਡ 'ਚ ਹੋਣ ਵਾਲੇ ਵਿਕਾਸੀ ਕੰਮ ਵੀ ਇਸੇ 'ਚ ਦਰਜ ਹੋਣਗੇ। ਇੱਕ ਕਿਤਾਬਚਾ ਪਿੰਡ 'ਚ ਹੋਊਗਾ, ਇੱਕ ਮੇਰੇ ਘਰ 'ਚ ਹੋਊਗਾ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਵੋਟ ਪਰਸੈਂਟੇਜ ਵਧੂਗਾ।
ਕੀ ਲੱਗਦਾ ਕਿ ਕਾਂਗਰਸ ਤੁਹਾਨੂੰ ਮੌਕਾ ਦੇਵੇਗੀ ਇਸ ਵਾਰ ਫਰੀਦਕੋਟ ਹਲਕੇ ਤੋਂ, ਕਿਉਂਕਿ ਪਹਿਲਾਂ ਵੀ ਮਹੋਮਦ ਸਦੀਕ ਕਾਂਗਰਸ ਤੋਂ ਹੀ ਉੱਥੋਂ ਸੰਸਦ ਰਹੇ ਨੇ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਕਾਂਗਰਸ ਮੌਕਾ ਮੈਨੂੰ ਨਹੀਂ ਦਊਗੀ ਜੀ। ਉਹਦੇ ਮੇਨ ਜੋ ਬੇਸ ਆ, ਸਭ ਤੋਂ ਮੈਂ ਸਮਝਦਾ ਵਾਂ ਵੀ ਜਿਹੜਾ ਰਾਜਨੀਤੀ ਹੈ, ਉਹ ਸ਼ਖਸੀਅਤਾਂ ਦਾ ਪਲੇਟਫਾਰਮ ਹੈ। ਮੈਂ ਸ਼ਖਸੀਅਤ ਬਣਨ, ਸ਼ਖਸੀਅਤ ਨਿਖਾਰਨ ਤੇ ਸ਼ਖਸੀਅਤਾਂ ਲੱਭਣ ਲਈ ਰਾਜਨੀਤੀ 'ਚ ਆ, ਕਿਉਂਕਿ ਰਾਜਨੀਤੀ 'ਚ ਤੁਰਨ ਤੋਂ ਪਹਿਲਾਂ ਮੈਂ ਰਾਜਨੀਤੀ ਦੀ ਪਰਿਭਾਸ਼ਾ ਬਿਆਨ ਕਰ ਚੁੱਕਾ: ਸੱਚਾ ਸੁੱਚਾ ਉੱਚਾ ਮਕਾਮ, ਪਿਆਰ, ਵਿਸ਼ਵਾਸ, ਇਤਬਾਰ ਦਾ ਸੋਮਾ ਰਾਜਨੀਤੀ। ਕਾਰਨ ਇਹ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਨੇ ਪੰਜਾਬ ਦੇ, ਤੇਰਾਂ ਲੋਕ ਸਭਾ ਹਲਕੇ ਨੇ, ਔਰ ਜਿੱਥੋਂ ਤੱਕ ਪੰਜਾਬੀਆਂ ਦੀ ਗੱਲ ਹੈ, ਤਿੰਨ ਕਰੋੜ ਪੰਜਾਬੀ ਨੇ ਔਰ ਦੋ ਕਰੋੜ ਵਿਦੇਸ਼ਾਂ 'ਚ ਬਾਹਰ ਵਸਦੇ ਪੰਜਾਬੀ ਨੇ। ਪੰਜ ਕਰੋੜ ਲੋਕਾਂ ਦੀ ਆਵਾਜ਼ ਬਣਨੀ ਹੈ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਸਾਡੇ ਐਲਓਪੀ ਲੀਡਰ ਸਰਦਾਰ ਬਾਜਵਾ ਜੀ, ਜਿਨ੍ਹਾਂ ਨੂੰ ਹਾਈ ਕਮਾਂਡ ਨੇ ਬੜੀ ਸੋਚ ਸਮਝ ਕੇ ਜ਼ਿੰਮੇਵਾਰੀ ਦਿੱਤੀ ਹੈ ਕਿ ਪੰਜਾਬ ਦੀ ਧਰਤੀ ਤੋਂ ਪਾਰਲੀਮੈਂਟ ਲਈ ਪੰਜ ਕਰੋੜ ਪੰਜਾਬੀ ਦੀ ਆਵਾਜ਼ ਬਣਨ ਲਈ ਤੇਰਾਂ ਸ਼ਖਸੀਅਤਾਂ ਲੱਭਣੀਆਂ ਨੇ। ਮੈਨੂੰ ਪੂਰਨ ਵਿਸ਼ਵਾਸ ਹੈ ਮੇਰੇ ਸਿਸਟਮ ਨੂੰ, ਮੇਰੇ ਜੋ ਕਿਰਦਾਰ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਵਾਚ ਲਿਆ ਹੋਊਗਾ। ਜੋ ਮੈਂ ਅੱਜ ਤੋਂ ਦੋ ਮਹੀਨੇ ਪਹਿਲਾਂ ਅਪਲਾਈ ਕੀਤਾ ਹੈ ਟਿਕਟ, ਉਹਦੇ 'ਚ ਮੈਂ ਕਲੀਅਰ ਹਰ ਗੱਲ ਦੱਸ ਚੁੱਕਾ ਕਿ ਕਾਰਨ ਕੀ ਹੈ, ਮੈਂ ਆਪਣੇ ਸਮੇਂ ਦੌਰਾਨ ਕਿਹੜੇ-ਕਿਹੜੇ ਕਾਰਿਆ ਕੀਤੇ ਨੇ। ਇਸ ਲਈ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਮੈਨੂੰ ਫਰੀਦਕੋਟ ਤੋਂ ਲੋਕ ਸਭਾ ਦੀ ਟਿਕਟ ਜ਼ਰੂਰ ਮਿਲੂਗੀ।
ਠੀਕ ਹੈ।